2 ਕਰੋੜ ਦੀ ਡਿਮਾਂਡ ਕਰ ਲਈ। ਮੈਂ ਹੁਣੇ ਹੁਣੇ
ਆਕਾਸ਼ ਨੇ 0300 ਵਾਲੇ ਨਾਲ ਇੱਕ ਪੋਡਕਾਸਟ ਕੀਤਾ ਸੀ, ਜਿਸ ਵਿੱਚ ਉਸਨੇ ਕਿਹਾ ਸੀ ਕਿ kaurpreet ਨੇ ਮੇਰੇ ਤੋਂ 35 ਲੱਖ ਰੁਪਏ ਖਾਦੇ ਨੇ, ਜਿਸ ਤੋਂ ਬਾਅਦ kaurpreet ਨੇ ਵੀ ਇੱਕ ਪੋਡਕਾਸਟ ਦਿੰਦਿਆਂ ਹੋਇਆਂ ਇਹ ਕਲੀਅਰ ਕੀਤਾ ਕਿ ਇਹ ਸਭ ਕੁਝ ਝੂਠ ਹੈ, ਮੈਂ ਇਸ ਤੋਂ ਕੋਈ ਪੈਸਾ ਨਹੀਂ ਖਾਦਾ ਅਤੇ ਨਾਲ ਦੀ ਨਾਲ ਉਸਨੇ ਕਿਹਾ ਕਿ ਇਹ ਸਾਰੀ ਚਾਲ ਮੈਨੂੰ ਬਦਨਾਮ ਕਰਨ ਲਈ ਖੇਡੀ ਜਾ ਰਹੀ ਹੈ। ਇੰਨਾ ਹੀ ਨਹੀਂ, kaurpreet ਦੇ ਐਡਵੋਕੇਟ ਵੱਲੋਂ ਵੀ ਕਿਹਾ ਗਿਆ ਕਿ ਆਕਾਸ਼ ਦੇ ਨਾਲ-ਨਾਲ ਉਸ ਦਾ ਪੋਡਕਾਸਟ ਕਰਨ ਵਾਲਿਆਂ ਤੇ ਵੀ ਜਲਦੀ ਤੋਂ ਜਲਦੀ ਡਿਫੇਮ ਕਰਨ ਦਾ ਕੇਸ ਫਾਈਲ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦੇ ਵੱਲੋਂ ਪੋਡਕਾਸਟ ਉੱਪਰ ਕੋਈ ਵੀ ਡਿਸਕਲੇਮਰ ਨਹੀਂ ਦਿੱਤਾ ਗਿਆ। ਅਤੇ ਇਸ ਪੋਡਕਾਸਟ ਦੇ ਬਾਅਦ 0300 ਵਾਲੇ ਅਤੇ ਆਕਾਸ਼ ਨੂੰ 2 ਕਰੋੜ ਰੁਪਏ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ 0300 ਵਾਲੇ ਦਾ ਰਿਪਲਾਈ ਆਇਆ ਹੈ। ਉਸ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕਰਕੇ ਲਿਖਿਆ ਗਿਆ, ਡਿਸਕਲੇਮਰ ਸ਼ੁਰੂ 'ਚ ਹੀ ਚੱਲਦਾ, ਦੇਖਿਆ ਕਰੋ ਧਿਆਨ ਨਾਲ। ਨਾਲ ਦੀ ਨਾਲ 0300 ਵਾਲੇ ਦੇ ਵੱਡੇ ਭਰਾ ਗੁਰਵੀ ਸ਼ੇਰਗਿੱਲ ਨੇ ਵੀ ਰਿਪਲਾਈ ਕਰਦਿਆਂ ਇੱਕ ਵੀਡੀਓ ਸਾਂਝੀ ਕੀਤੀ ਹੈ, ਜੋ ਤੁਸੀਂ ਅੱਗੇ ਸਕਰੀਨ ਤੇ ਚੱਲਦੀ ਵੇਖ ਸਕਦੇ ਹੋ।
ਹਾਂਜੀ ਬਾਬੇ, ਕਿਵੇਂ ਹੋ ਜੀ? ਆਪਣੇ ਨਾ ਪੰਜਾਬ 'ਚ ਮੁੱਦਾ ਚੱਲ ਰਿਹਾ ਨਵਾਂ। ਵੈਸੇ ਤਾਂ ਆਪਣੇ ਬੰਦੇ ਜਿੱਧਰ ਨੂੰ ਹੁੰਦੇ ਉੱਧਰ ਨੂੰ ਹੋ ਤੁਰਦੇ ਆ, ਤੇ ਹੁਣ ਨਵਾਂ ਮੁੱਦਾ ਚੱਲ ਰਿਹਾ 35 ਲੱਖ ਵਾਲਾ। ਸਾਰੇ ਪਾਸੇ 35 ਲੱਖ 35 ਲੱਖ ਹੋਈ ਪਈ ਆ, ਜਿੱਧਰ ਮਰਜ਼ੀ ਦੇਖ ਲਓ। ਤੇ ਉਹ ਸਾਡੇ ਵਾਲੇ ਚੋਬਰ ਨੇ ਯਾਰ 35 ਲੱਖ ਵਾਲੀ ਆ ਵੀਡੀਓ ਜੀ ਤੇ ਕੀ ਬਣਾਈ, ਉਹ ਹਾਲਾ 35 ਲੱਖ ਦਾ ਕੀ ਦੇਣਾ ਸੀਗਾ, ਉਹਨਾਂ ਨੇ ਸਾਡੇ ਤੋਂ 2 ਕਰੋੜ ਦੀ ਡਿਮਾਂਡ ਕਰ ਲਈ। ਮੈਂ ਹੁਣੇ ਹੁਣੇ ਦੇਖ ਕੇ ਹਟਿਆ ਲੀਗਲ ਨੋਟਿਸ ਜਿਹਾ, 2 ਕਰੋੜ ਰੁਪਈਆ ਸਾਡੇ ਕੋਲੋਂ। ਉਹ ਭੂਲ ਜਾਵੇ, 2 ਕਰੋੜ ਵੀ ਅਸੀਂ ਕਦੇ ਵੀ ਨਹੀਂ। ਪਰ ਯਾਰ ਕਮਾਲ ਆ, ਜਿਹੜੇ ਦੇਣੇ ਆ ਉਹਦਾ ਪੈਸੇ ਦੇਣੇ ਬਣਦੇ ਆ ਨਾ। ਹੁਣ ਵਿਆਜ ਤੁਸੀਂ ਲਾ ਕੇ ਤੁਸੀਂ ਮੋੜਨੇ ਕਿਸੇ ਨੂੰ ਪੈਸੇ, ਤੁਸੀਂ ਤਾਂ ਸਾਡੇ ਤੋਂ ਡਿਮਾਂਡ।